ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ? ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ, ਖੁਸ਼ ਹੋਵੋਗੇ। ਤੇ ਅਸੀਂ ਇਸ ਚੈਨਲ ਦੇ ਜ਼ਰੀਏ ਹਰ ਰੋਜ਼ ਤੁਹਾਡੇ ਰੂਬਰੂ ਹੁੰਦੇ ਹਾਂ ਕੋਈ ਨਾ ਕੋਈ ਲੋਕ ਗੀਤ ਲੈ ਕੇ। ਪਰ ਅੱਜ ਅਸੀਂ ਇੱਕ ਆਪਣੇ ਦੁਆਰਾ ਕੀਤਾ ਹੋਇਆ ਕਾਰਜ ਤੁਹਾਡੇ ਨਾਲ ਸਾਂਝਾ ਕਰਨਾ ਚਾਹਿਆ, ਕਿਉਂਕਿ ਆਪਣਾ ਜਿਹੜਾ ਹੈਗਾ ਇੱਕ ਪਰਿਵਾਰਿਕ ਰਿਸ਼ਤਾ ਬਣਿਆ ਹੋਇਆ, ਉਸ ਰਿਸ਼ਤੇ ਨੂੰ ਮਤਲਬ ਹੋਰ ਮਜ਼ਬੂਤਾ ਕਰਨ ਦੇ ਲਈ ਤੇ ਅਸੀਂ ਆਪਣੇ ਦੁਆਰਾ ਤਿਆਰ ਕੀਤੇ ਹੋਏ ਸੂਟਾਂ ਨੂੰ ਤੁਹਾਡੇ ਰੂਬਰੂ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਜੇਕਰ ਤੁਹਾਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਸੂਟ ਪਸੰਦ ਆਵੇ, ਤੁਸੀਂ ਆਪਣੇ ਮੁਤਾਬਕ ਕੋਈ ਮਰਜ਼ੀ ਸਟੱਫ ਦੇ ਵਿੱਚ ਤੁਸੀਂ ਸਾਨੂੰ ਜਿਹੜਾ ਹੈਗਾ ਦੱਸ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਤੇ ਜਿਹੜਾ ਮਰਜ਼ੀ ਤੁਸੀਂ ਕਲਰ ਚਾਹੋ, ਜਿਹੋ ਜਿਹਾ ਮਰਜ਼ੀ ਤੁਸੀਂ ਵਰਕ ਜਿਹੜਾ ਹੈਗਾ ਕਰਾਉਣਾ ਚਾਹੋ, ਹਾਈਟ ਦੇ ਅਕੋਰਡਿੰਗ ਤੁਸੀਂ ਚੇਂਜ ਕਰਾਉਣਾ ਚਾਹੋ, ਜਿਹੋ ਜਿਹੀ ਲੈਂਥ ਘੱਟ ਹੈ, ਵੱਧ ਹੈ, ਉਹਦੇ ਅਕੋਰਡਿੰਗ ਤੁਸੀਂ ਚੇਂਜ ਕਰਾਉਣਾ ਚਾਹੋ, ਤਾਂ ਤੁਸੀਂ ਸਾਨੂੰ ਮਤਲਬ ਮੈਸੇਜ ਦੇ ਵਿੱਚ, ਤੁਹਾਨੂੰ ਅਸੀਂ ਨੰਬਰ ਸ਼ੇਅਰ ਕਰ ਦਾਂਗੇ, ਮੈਸੇਜ ਦੇ ਵਿੱਚ ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਤੁਹਾਨੂੰ ਪਹਿਲਾਂ ਅਸੀਂ ਆਪਣੇ ਸੂਟ ਦਿਖਾ ਦਈਏ। ਤੇ ਆਹ ਜਿਹੜਾ ਦੇਖੋ, ਅਸੀਂ ਸੂਟ ਇਸ ਤਰ੍ਹਾਂ ਦੇ ਤਿਆਰ ਕਰਵਾਏ ਹੋਏ, ਸਾਡੇ ਕੋਲ ਕਾਰੀਗਰ ਵੀ ਨੇ। ਅਸੀਂ ਲਗਾਤਾਰ ਕਾਫੀ ਸਮੇਂ ਤੋਂ ਇਹ ਕੰਮ ਕਰ ਰਹੇ ਹਾਂ, ਪਰ ਅਸੀਂ ਜਿਹੜੇ ਹੈਗਾ ਅਸੀਂ YouTube ਤੇ ਨਹੀਂ ਆਏ, ਕਿਸੇ ਚੈਨਲ ਤੇ ਨਹੀਂ ਆਏ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਕਮੀਜ਼ ਬਣਿਆ ਹੋਇਆ। ਤੁਸੀਂ ਆਹ ਕਲਰ ਨੇ ਜਿਹੜੇ ਤੁਸੀਂ ਵੱਖਰੇ ਵੱਖਰੇ, ਜਿਹੋ ਜਿਹਾ ਤੁਹਾਡਾ ਦਿਲ ਕਰਦਾ ਉੱਦਾਂ ਦੇ ਪਵਾ ਸਕਦੇ ਹੋ। ਗਲਾ ਤੁਸੀਂ ਡੀਪ ਕਰਵਾਉਣਾ ਹੈ, ਗਲਾ ਡੀਪ ਕਰਵਾ ਸਕਦੇ ਹੋ। ਤੇ ਸਟੱਫ ਹੈ, ਸਟੱਫ ਤੁਹਾਨੂੰ ਲੱਗਦਾ ਚੇਂਜ ਕਰਵਾਉਣਾ, ਚੇਂਜ ਕਰਵਾ ਸਕਦੇ ਹੋ। ਤੇ ਕਲਰ ਲੱਗਦਾ ਵੀ ਕਲਰ ਤੁਹਾਨੂੰ ਇਹ ਨਹੀਂ ਚੰਗਾ ਲੱਗਦਾ, ਹੋਰ ਜਿਹੜਾ ਮਰਜ਼ੀ ਕਲਰ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਦੱਸ ਸਕਦੇ ਹੋ, ਤੇ ਅਸੀਂ ਉਸੇ ਤਰ੍ਹਾਂ ਦਾ ਜਿਹੜਾ ਹੈਗਾ ਸੂਟ ਤੁਹਾਨੂੰ ਤੁਹਾਡੀ ਮਤਲਬ ਇੱਛਾ ਦੇ ਮੁਤਾਬਕ ਅਸੀਂ ਤੁਹਾਡਾ ਸੂਟ ਜਿਹੜਾ ਤਿਆਰ ਕਰਵਾ ਸਕਦੇ ਹਾਂ। ਤੇ ਆਹ ਜਿਹੜਾ ਦੁਪੱਟਾ, ਆਹ ਤੁਸੀਂ ਦੇਖ ਸਕਦੇ ਹੋ, ਤੇ ਫੋਰ ਸਾਈਡ ਦੁਪੱਟਾ ਜਿਹੜਾ ਵਰਕ ਹੋਇਆ ਹੋਇਆ, ਕੱਟ ਵਰਕ ਹੋਇਆ ਹੋਇਆ, ਆਰੀ ਵਿਦ ਮਸ਼ੀਨ ਵਰਕ, ਤੁਸੀਂ ਇਸ ਨੂੰ ਦੇਖ ਸਕਦੇ ਹੋ। ਤੇ ਇਹ ਇਹਦੀਆਂ ਬਾਜੂ ਵੀ ਇਹਦੇ ਤਿਆਰ ਨੇ ਇਸੇ ਤਰ੍ਹਾਂ ਦੀਆਂ, ਇੰਨੀ ਹੈਵੀ ਬਾਜੂ ਤਿਆਰ ਨੇ, ਤੇ ਬਾਟਮ ਤਿਆਰ ਕੀਤੀ ਹੋਈ ਆ, ਹਨਾ। ਤੇ ਇਹ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਵੀ ਜਿਹੋ ਜਿਹਾ ਤੁਸੀਂ ਕਲਰ ਚਾਹੋਗੇ, ਜਿਹੋ ਜਿਹਾ ਤੁਸੀਂ ਸਟੱਫ ਚਾਹੋਗੇ, ਤੁਹਾਡੀ ਇੱਛਾ ਦੇ ਅਕੋਰਡਿੰਗ ਅਸੀਂ ਉਸੇ ਤਰ੍ਹਾਂ ਦਾ ਤੁਹਾਨੂੰ ਸੂਟ ਜਿਹੜਾ ਹੈਗਾ ਤਿਆਰ ਕਰਵਾ ਕੇ ਤੇ ਦੇ ਸਕਦੇ ਹਾਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਦੇਖੋ ਇਹ ਪੂਰਾ ਗਰਲਿਸ਼ ਲੁੱਕ ਇਹ ਸੂਟ ਹੈਗਾ, ਤੇ ਪੂਰਾ ਵਰਕ ਆਰੀ ਵਰਕ ਹੋਇਆ ਹੋਇਆ। ਤੇ ਇੱਧਰ ਬਾਜੂ, ਪੂਰਾ ਬਾਜੂ ਤਿਆਰ ਹੋਇਆ ਹੋਇਆ। ਦੇਖੋ, ਕਲਰ ਨਹੀਂ ਪਸੰਦ, ਕਲਰ ਤੁਸੀਂ ਆਪਣੀ ਚੋਇਸ ਦਾ ਦੇ ਸਕਦੇ ਹੋ, ਸਾਨੂੰ ਕਹਿ ਸਕਦੇ ਹੋ ਨਾ, ਸੁਝਾਅ ਦੇ ਸਕਦੇ ਹੋ। ਤੇ ਆਹ ਜਿਹੜਾ ਹੈਗਾ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਜਿਹੜਾ ਵਰਕ ਹੋਇਆ ਹੈ, ਤੇ ਵਿੱਚ ਵਿੱਚ ਇਹਦੇ ਹੈਗੇ ਨੇ ਬੂਟੀਆਂ, ਬੂਟੀਆਂ ਪਈਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ।
ਤੇ ਬਹੁਤ ਸੋਹਣਾ ਲੱਗਦਾ ਜਦੋਂ ਇਹ ਨਾ ਲੈਂਦੇ ਹਾਂ ਆਪਾਂ, ਸੂਟ ਪਾਉਂਦੇ ਹਾਂ, ਕਿਸੇ ਪਾਰਟੀ ਤੇ ਜਾਂਦੇ ਹਾਂ, ਤਾਂ ਵਾਕਈ ਸਾਨੂੰ ਪੁੱਛਦੇ ਨੇ ਵੀ ਇਹ ਤੁਸੀਂ ਕਿੱਥੋਂ ਤਿਆਰ ਕਰਵਾਇਆ। ਜੋ ਵੀ ਸਾਡੇ ਤੋਂ ਕਸਟਮਰ ਲੈ ਕੇ ਜਾਂਦੇ ਨੇ, ਉਹ ਬਹੁਤ ਖੁਸ਼ ਹੁੰਦੇ ਨੇ ਤੇ ਸਾਨੂੰ ਅਕਸਰ ਆ ਕੇ ਸਾਨੂੰ ਦੱਸਦੇ ਨੇ ਕਿ ਸਾਨੂੰ ਫਲਾਨੀ ਪਾਰਟੀ ਦੇ ਵਿੱਚ ਇਦਾਂ ਦੇ ਕੰਪਲੀਮੈਂਟ ਮਿਲੇ ਨੇ ਤੇ ਅਸੀਂ ਬਹੁਤ ਖੁਸ਼ ਹੁੰਦੇ। ਜਿਵੇਂ ਤੁਸੀਂ ਸਾਡੇ ਲੋਕ ਗੀਤਾਂ ਨੂੰ ਸੁਣ ਕੇ ਖੁਸ਼ ਹੁੰਦੇ ਨਾ, ਤੇ ਅਸੀਂ ਤੇ ਲੜਕੀਆਂ ਨੂੰ ਮਤਲਬ ਤੁਸੀਂ ਸਾਡੇ ਦੋਸਤ ਮਿੱਤਰ ਹੋ ਨਾ, ਸਹੇਲੀਆਂ ਹੋ ਸਾਡੀਆਂ, ਤੇ ਤੁਹਾਡੇ ਨਾਲ ਤਾਂ ਅਸੀਂ ਇਹ ਗੱਲਾਂ ਜ਼ਰੂਰ ਸਾਂਝੀਆਂ ਕਰਨੀਆਂ ਨੇ। ਤੇ ਆਹ ਦੇਖੋ, ਆਹ ਜਿਹੜਾ ਸੂਟ ਆ, ਇਹ ਫਰੰਟ ਆ, ਕਮੀਜ਼ ਤਿਆਰ ਕੀਤਾ ਹੋਇਆ, ਇੱਥੇ ਇਹਦਾ ਗਲਾ ਆ, ਘੇਰਾ। ਕਲਰ ਨਹੀਂ ਪਸੰਦ, ਕਲਰ ਚੇਂਜ ਕਰਵਾ ਸਕਦੇ ਹੋ।
ਦੁਪੱਟਾ।
ਵਰਕ ਦੇ ਉੱਪਰ ਜਿਹੜਾ ਹੈਗਾ ਆ, ਦੋ ਮਤਲਬ ਪੱਲਿਆਂ ਦੇ ਉੱਪਰ ਆਰੀ ਵਰਕ ਆ, ਇੱਧਰ ਜਿਹੜਾ ਹੈਗਾ ਆਰੀ ਵਰਕ ਵਿਦ ਮਸ਼ੀਨ ਵਰਕ ਕੰਨੀਆਂ ਦੇ ਉੱਪਰ।
ਦੋ ਸਾਈਡ ਹੈਵੀ ਵਰਕ। ਦੁਪੱਟਾ।
ਫੋਰ ਸਾਈਡ ਜਿਹੜਾ ਹੈਗਾ ਦੁਪੱਟਾ ਮਤਲਬ ਕੱਟ ਵਰਕ ਕੀਤਾ ਹੋਇਆ ਤੇ ਪੱਲਿਆਂ ਦੇ ਉੱਪਰ ਹੈਵੀ ਵਰਕ ਕੀਤਾ ਹੋਇਆ। ਤੁਸੀਂ ਚਾਹੋ ਤਾਂ ਫੋਰ ਸਾਈਡ ਤੇ ਵੀ ਹੈਵੀ ਵਰਕ ਕਰਵਾ ਸਕਦੇ ਹੋ, ਚਾਹੋ ਤਾਂ ਤੁਸੀਂ ਸਿੰਪਲ ਵੀ ਕਰਵਾ ਸਕਦੇ ਹੋ। ਤੁਹਾਨੂੰ ਨਹੀਂ ਲੱਗਦਾ ਇਹ ਚੰਗਾ ਨਹੀਂ ਲੱਗਦਾ ਪੱਲਿਆਂ ਦੇ ਉੱਪਰ, ਹਨਾ, ਤੁਸੀਂ ਇਹ ਵੀ ਸਿੰਪਲ ਕਰਵਾ ਸਕਦੇ ਹੋ। ਅਗਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਆਹ ਦੇਖੋ, ਇਹ ਹੈਗਾ ਸ਼ਰਟ ਆਰੀ ਵਿਦ ਹੈਂਡ ਵਰਕ ਤੇ ਇਹਦੇ ਉੱਪਰ ਇਹ ਗਲਾ, ਇਹ ਲੰਬਾਈ ਦੇ ਅਕੋਰਡਿੰਗ ਸੂਟ ਤਿਆਰ ਕੀਤਾ ਹੋਇਆ ਤੇ ਇੱਧਰ ਬਾਜੂ ਤੇ ਆਪਣੇ Bottom, same bottom ਇਹਦੇ ਨਾਲ ਦੀ ਤੁਹਾਨੂੰ ਮਿਲੂਗੀ ਤਿਆਰ ਕੀਤੀ ਹੋਈ।
ਆਰੀ ਵਿਦ ਹੈਂਡ। ਇੱਧਰ ਬਾਟਮ same bottom, same bottom.
ਤੇ ਸਟੱਫ ਤੁਸੀਂ ਕਲਰ ਸਟੱਫ ਇਹ ਤੁਹਾਡੀ ਚੋਇਸ ਦਾ ਚੱਲੂਗਾ, ਜਿਹੋ ਜਿਹਾ ਇਹ ਇਦਾਂ ਦਾ ਪਸੰਦ ਆ ਇਦਾਂ ਦਾ ਕਰਾ ਲਾਂਗੇ ਵਰਕ। ਤੁਹਾਨੂੰ ਇਹ ਇਦਾਂ ਦਾ ਜਿਹੜਾ ਹੈਗਾ ਦੁਪੱਟਾ ਔਰਗੈਂਜ਼ਾ ਤੇ ਕਰਾਉਣਾ, ਔਰਗੈਂਜ਼ਾ ਤੇ ਮਿਲ ਜੂਗਾ। ਕੋਈ ਹੋਰ ਸਟੱਫ ਤੁਹਾਨੂੰ ਚਾਹੀਦਾ ਦੁਪੱਟੇ ਦਾ, ਤੁਹਾਨੂੰ ਉਹ ਸਟੱਫ ਤੇ ਵੀ ਅਸੀਂ ਵਰਕ ਕਰਵਾ ਕੇ ਦੇਵਾਂਗੇ। ਤੇ ਇਹਦੇ ਫੋਰ ਸਾਈਡ ਜਿਹੜਾ ਹੈਗਾ ਇਹਦੇ ਵਰਕ ਹੋਇਆ ਹੋਇਆ, ਇਹ ਇਸ ਸੂਟ ਨਾਲ ਦਾ ਇਹ ਦੁਪੱਟਾ ਤਿਆਰ ਆ। ਇਹ ਵੀ ਤੁਹਾਨੂੰ ਦੱਸਦੀ ਹੈ ਕਿ ਤੁਸੀਂ ਜੇਕਰ ਕਈ ਵਾਰ ਕੋਈ ਲੇਡੀਜ਼ ਜਿਹੜੀਆਂ ਹੈਗੀਆਂ ਨੇ ਜਿਹੜੇ ਦੁਪੱਟੇ 2.5 ਮੀਟਰ ਤੋਂ ਜ਼ਿਆਦਾ ਲੈਂਦੇ ਨੇ, ਤੁਸੀਂ ਇਹ ਵੀ ਸਾਨੂੰ ਸ਼ੇਅਰ ਕਰ ਸਕਦੇ ਹੋ।
Machine work,
ਛੋਟੇ ਲੈਣਾ ਦੁਪੱਟਾ, ਉਹਦਾ ਘੇਰਾ ਛੋਟਾ ਕਰਾਉਣਾ, ਉਹਦਾ ਘੇਰਾ ਵੱਡਾ ਕਰਵਾਉਣਾ, ਹਨਾ, ਹਾਈਟ ਲੰਬੀ ਕਰਵਾਉਣੀ ਆ, ਜੋ ਤੁਹਾਡੀ ਇੱਛਾ ਕਰਦੇ, ਤੁਸੀਂ ਫੋਰ ਸਾਈਡ ਵਰਕ ਕਰਵਾਉਣਾ, ਟੂ ਸਾਈਡ ਵਰਕ ਕਰਵਾਉਣਾ, ਤੁਸੀਂ ਕੱਟ ਵਰਕ ਕਰਾਉਣਾ, ਜਿਹੋ ਜਿਹਾ ਕਰਾਉਣਾ, ਤੁਸੀਂ ਸਾਨੂੰ ਜਿਹੜਾ ਸੁਝਾਅ ਦੇ ਸਕਦੇ ਹੋ ਤੇ ਅਸੀਂ ਤੁਹਾਡਾ ਜਿਹੜਾ ਉਦਾਂ ਦਾ ਸੁਝਾਅ ਕਬੂਲ ਕਰਕੇ ਅਸੀਂ ਉਦਾਂ ਦਾ ਵਰਕ ਤੁਹਾਡੇ ਸੂਟਾਂ ਦੇ ਕਰਕੇ ਤੁਹਾਡੇ ਤੱਕ ਪਹੁੰਚਦਾ ਕਰਾਂਗੇ।
machine work, machine work, ਕੱਟ ਪੈਚ ਵਰਕ, ਬਾਜੂ ਹੋਇਆ
ਆਹ ਹੈਗਾ ਮਸ਼ੀਨ ਵਰਕ, ਤੁਸੀਂ ਦੇਖ ਸਕਦੇ ਹੋ ਪੈਚ ਵਰਕ, ਪੈਚ ਲਾ ਕੇ ਇਹ ਬਾਜੂ ਨੇ, ਹਨਾ, ਪੈਚ ਲਾ ਕੇ ਇਹ ਜਿਹੜੇ ਬਾਜੂ ਤਿਆਰ ਕੀਤੇ ਹੋਏ ਨੇ। ਤੇ ਇਹਦੀ ਜਿਹੜੀ ਸ਼ਰਟ ਹੈ, ਇਹ ਸ਼ਰਟ ਦੇ ਉੱਪਰ ਇਹ ਘੇਰਾ ਤੇ ਉਹ ਬਾਟਮ।
ਸ਼ਰਟ ਤੇ, ਇਹ ਬਾਟਮ।
ਸੇਮ ਆ, ਘੇਰਾ ਤੇ ਬਾਟਮ ਦਾ ਜਿਹੜਾ ਵਰਕ ਆ ਉਹ ਸੇਮ ਆ। ਤੁਸੀਂ ਚਾਹੋ, ਤੁਸੀਂ ਘੇਰੇ ਨੂੰ ਹੈਵੀ ਕਰਵਾਉਣਾ ਚਾਹੁੰਦੇ ਹੋ ਤਾਂ ਘੇਰਾ ਹੈਵੀ ਵੀ ਹੋ ਸਕਦਾ, ਬਾਜੂ ਨੂੰ ਤੁਸੀਂ ਹਲਕਾ ਕਰਾਉਣਾ ਚਾਹੁੰਦੇ ਹੋ ਹਲਕੀ ਵੀ ਹੋ ਸਕਦੀ ਹੈ, ਕਮੀਜ਼ ਨੂੰ ਤੁਸੀਂ ਪਲੇਨ ਰੱਖਣਾ ਚਾਹੁੰਦੇ ਹੋ ਉਹ ਤੁਹਾਡੇ ਅਕੋਰਡਿੰਗ ਉੱਦਾਂ ਦਾ ਹੋ ਸਕਦਾ। ਤੇ ਇਹਦੇ ਨਾਲ ਦੁਪੱਟਾ ਤੁਸੀਂ ਜਿਹੋ ਜਿਹਾ ਚਾਹੋਗੇ, ਤੁਸੀਂ ਆਪਣਾ ਫੋਰ ਸਾਈਡ ਚਾਹੋਗੇ ਉੱਦਾਂ ਦਾ ਪੈਚ ਲੱਗ ਜੂਗਾ, ਜਾਂ ਤੁਸੀਂ ਇੱਦਾਂ ਦਾ ਕੋਈ ਇਕੱਲਾ ਵਰਕ ਕਰਾਉਣਾ ਚਾਹੋਗੇ ਵਰਕ ਵੀ ਹੋ ਜਾਵੇਗਾ। ਆਹ ਸੂਟ ਦੇਖੋ, ਇਹ ਸੂਟ, ਇਹ ਸ਼ਰਟ ਤਿਆਰ ਆ, ਘੇਰਾ ਤਿਆਰ ਆ, ਤੁਸੀਂ ਦੇਖ ਸਕਦੇ ਹੋ। ਘੇਰੇ ਦੇ ਉੱਪਰ ਅਸੀਂ ਜਿਹੜਾ ਜਰੀ ਵਰਕ ਕੀਤਾ ਹੋਇਆ ਤੇ ਆਹ ਇਹਦੀ ਹੈਗੀ ਹੈ ਬਾਟਮ, ਇਹ ਪੌਂਚਿਆਂ ਦੇ ਉੱਪਰ ਵਰਕ ਹੈ ਬਾਟਮ ਦੇ। ਬੜੀ ਸੋਹਣੀ ਲੱਗਦੀ ਜਦੋਂ ਇਹ ਬਣ ਜਾਂਦੀ ਹੈ, ਇਹ ਸਲਵਾਰ ਬਹੁਤ ਸੋਹਣੀ ਲੱਗਦੀ ਹੈ। ਤੇ ਆਹ ਇਹਦਾ ਦੁਪੱਟਾ ਇਹਦੇ ਨਾਲ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹਦੀ ਪੂਰੀ ਗਰਲਿਸ਼ ਲੁੱਕ ਆ, ਜਿਹੜੀ ਇਹ ਸੂਟ ਪੂਰੀ ਗਰਲਿਸ਼ ਲੁੱਕ ਦਿੰਦਾ ਆਪਣੇ। ਤੇ ਇਹ ਇਹਦੇ ਫੋਰ ਸਾਈਡ ਦੇ ਉੱਪਰ ਤੁਸੀਂ ਇਹਦੇ ਆਹ ਲੱਗਿਆ ਹੋਇਆ ਆਪਣੇ ਕਿਨਾਰੀ ਲੱਗੀ ਹੋਈ ਹੈ। ਜੇਕਰ ਤੁਸੀਂ ਚਾਹੋ ਕਿ ਇੱਦਾਂ ਦੀਆਂ ਇਹ ਜਿਹੜਾ ਵਰਕ ਹੈ ਤੁਸੀਂ ਫੋਰ ਸਾਈਡ ਤੇ ਕਰਾਉਣਾ ਚਾਹੁੰਦੇ ਹੋ, ਫੋਰ ਸਾਈਡ ਵੀ ਹੋ ਜੂ। ਜੇਕਰ ਤੁਸੀਂ ਪੂਰਾ ਵਿੱਚ ਪਰ ਇਹਨੂੰ ਹੈਵੀ ਬਣਾਉਣਾ ਚਾਹੁੰਦੇ ਹੋ, ਵਿੱਚ ਕਰਵਾਉਣਾ ਚਾਹੁੰਦੇ ਹੋ ਇਹਦੇ ਮਤਲਬ ਦੁਪੱਟੇ ਦੇ, ਤਾਂ ਤੁਸੀਂ ਵਿੱਚ ਵੀ ਇੱਦਾਂ ਦਾ ਡਿਜ਼ਾਈਨ ਪਵਾ ਸਕਦੇ ਹੋ। ਅਗਲਾ ਸੂਟ ਤੁਹਾਨੂੰ ਦਿਖਾਉਂਦੇ ਆ। ਤੇ ਆਹ ਜਿਹੜਾ ਸੂਟ ਆ, ਇਹ ਸੂਟ ਵੀ ਜਿਹੜਾ ਹੈਗਾ ਘੇਰਾ, ਇਹ ਹੈਵੀ ਪਾਰਟੀ ਵੇਅਰ ਸੂਟ ਆ। ਤੁਸੀਂ ਜਿਵੇਂ ਮਰਜ਼ੀ ਇਹਨੂੰ ਜਿਹੜੇ ਮਰਜ਼ੀ ਕਲਰ ਦੇ ਵਿੱਚ, ਜਿਹੜੇ ਮਰਜ਼ੀ ਸਟੱਫ ਦੇ ਉੱਪਰ ਇੱਦਾਂ ਦਾ ਵਰਕ ਸਾਡੇ ਤੋਂ ਕਰਵਾ ਸਕਦੇ ਹੋ।
ਇਹ ਬਾਜੂ।
ਤੇ ਆਹ ਇਹਦੇ ਬਾਜੂ ਨੇ, ਦੇਖ ਸਕਦੇ ਹੋ ਤੁਸੀਂ, ਬਾਜੂ ਤਿਆਰ ਨੇ। ਪੂਰਾ ਵਧੀਆ ਸਸਤੇ ਰੇਟਾਂ ਦੇ ਉੱਪਰ ਜਿਹੜਾ ਹੈਗਾ ਤੁਸੀਂ ਪਾਰਟੀ ਵੇਅਰ ਸੂਟ ਤੁਹਾਨੂੰ ਸਾਡੇ ਕੋਲੋਂ ਮਿਲ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਆਹ ਇਹਦਾ ਦੁਪੱਟਾ, ਇਹਦਾ ਜਿਹੜਾ ਹੈਗਾ ਦੁਪੱਟਾ ਤੇ ਪੱਲਿਆਂ ਦੇ ਉੱਪਰ ਇਹਦੇ ਵਰਕ ਕੀਤਾ ਹੋਇਆ।
ਸ਼ਿਮਰ ਦਾ ਸੂਟ।
ਤੁਸੀਂ ਚਾਹੋ ਇਹਨੂੰ ਫੋਰ ਸਾਈਡ ਕਰਵਾ ਸਕਦੇ ਹੋ, ਸਿੰਗਲ ਸਾਈਡ ਕਰਵਾ ਸਕਦੇ ਹੋ, ਇਹ ਤੁਹਾਡੇ ਤੇ ਹੈ, ਤੁਹਾਡੇ ਤੇ ਡਿਪੈਂਡ ਕਰਦਾ। ਸਟੱਫ ਜਿਹੜਾ ਹੈਗਾ ਤੁਸੀਂ ਆਪਣੇ ਮੁਤਾਬਕ ਦਾ ਲੈ ਸਕਦੇ ਹੋ। ਤੇ ਉਮੀਦ ਕਰਦੇ ਹਾਂ ਤੁਸੀਂ ਜਿਹੜਾ ਜਾਂ ਤੁਹਾਨੂੰ ਤੁਸੀਂ ਫੋਨ ਕਰਕੇ, ਮਤਲਬ ਫੋਨ ਕਰਕੇ ਕਹਿ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ। ਅਸੀਂ ਆਪਣੇ ਜਿਹੜੇ ਫੋਨ ਨੰਬਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ WhatsApp number, ਤੁਸੀਂ WhatsApp ਤੇ ਸਾਡੇ ਨਾਲ ਗੱਲ ਕਰ ਸਕਦੇ ਹੋ। ਤੁਸੀਂ ਸਟੱਫ ਆਪ ਭੇਜਣਾ, ਆਨਲਾਈਨ ਸਟੱਫ ਸਾਡੇ ਤੱਕ ਸੂਟ ਮਤਲਬ ਪਹੁੰਚਦੇ ਕਰਨੇ ਤੁਸੀਂ ਪਹੁੰਚਾ ਸਕਦੇ ਹੋ ਤੇ ਸਾਨੂੰ ਵਰਕ, ਮਸ਼ੀਨ ਵਰਕ ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ, ਹੈਂਡਮੇਡ ਵਰਕ ਕਰਵਾ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਤੇ ਉਮੀਦ ਕਰਦੇ ਹਾਂ ਤੇ ਤੁਹਾਨੂੰ ਸਾਡਾ ਅੱਜ ਦਾ ਜਿਹੜਾ ਇਹ ਕਾਰਜ ਆ ਪਸੰਦ ਆਵੇਗਾ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।